ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਦੁਬਾਰਾ ਤੋਂ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਇੱਕ ਬੱਦਲਵਾਈ ਸਿਸਟਮ, ਵੈਸਟਰਨ ਡਿਸਟਰਬੈਂਸ ਮੀਂਹ ਦੀ ਸੰਭਾਵਨਾ ਲੈ ਕੇ ਪੰਜਾਬ ਵਿੱਚ ਐਂਟਰ ਕਰਦਾ ਹੋਇਆ ਦਿਖਾਈ ਦੇ ਰਿਹਾ। ਕਿਹੜੇ ਇਲਾਕੇ ਵਿੱਚ ਮੀਂਹ ਹੋਵੇਗਾ, ਕਿਹੜੇ ਜ਼ਿਲ੍ਹੇ ਵਿੱਚ ਹੋਵੇਗਾ, ਸਾਰੀ ਜਾਣਕਾਰੀ ਸਾਂਝੀ ਕਰਾਂਗੇ ਤੇ ਨਾਲ ਦੀ ਨਾਲ ਦੱਸਾਂਗੇ ਕੀ ਹਾਲਾਤ ਰਹਿਣਗੇ ਅਗਲੇ 5 ਤੋਂ 7 ਘੰਟੇ ਦੇ ਮੌਸਮ ਦੇ। ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਤਾਜ਼ਾ ਹਾਲਾਤ ਤਾਂ ਕਾਫੀ ਗਰਮੀ ਵਾਲੇ ਨੇ, ਖੁਸ਼ਕ ਮੌਸਮ ਬਣਿਆ ਹੋਇਆ। ਦੱਖਣ ਪੂਰਬੀ ਹਵਾ ਚੱਲ ਰਹੀ ਹੈ ਜੋ ਕਿ ਬੰਗਾਲ ਦੀ ਖਾੜੀ ਤੋਂ ਚੱਲ ਰਹੀ ਹੈ, ਜਿਸ ਦੇ ਵਿੱਚ ਨਮੀ ਦੀ ਮਾਤਰਾ ਕਾਫੀ ਜ਼ਿਆਦਾ ਹੋਣ ਦੇ ਕਾਰਨ ਜੋ ਹਾਲਾਤ ਨੇ ਉਹ ਜ਼ਿਆਦਾਤਰ ਅਗਰ ਦੇਖਿਆ ਜਾਵੇ ਤਾਂ ਠੀਕ ਠਾਕ ਹੀ ਨੇ। ਗਰਮੀ ਵੀ ਠੀਕ ਠਾਕ ਪੈ ਰਹੀ ਹੈ। ਜ਼ਿਆਦਾਤਰ ਤਾਂ ਧੁੱਪ ਦੀ ਲਿਸ਼ਕੋਰ ਕਰਕੇ ਆਪਾਂ ਕਹਿ ਲਈਏ ਲੂ ਵਰਗੇ ਹਾਲਾਤ ਥੋੜ੍ਹੇ ਬਹੁਤੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਹਾਡੇ ਕਿਹੜੇ ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਤੁਸੀਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ। ਅਗਰ ਤੁਸੀਂ ਚੈਨਲ 'ਤੇ ਹੋ ਨਵੇਂ ਹੋ, ਫੇਸਬੁੱਕ 'ਤੇ ਸਾਨੂੰ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਅਤੇ ਲਾਈਕ ਕਰ ਲਓ। YouTube 'ਤੇ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਫਿਲਹਾਲ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦਾ ਮੌਸਮ ਸਾਫ਼ ਹੈ, ਹਲਕੀ ਦਰਮਿਆਨੀ ਇੱਕ ਲੇਅਰ ਦੀ ਬੱਦਲਵਾਈ ਦਿਖਾਈ ਦੇ ਰਹੀ ਹੈ, ਪਰ ਇੱਕ ਵੈਸਟਰਨ ਡਿਸਟਰਬੈਂਸ WD ਬਣਿਆ ਹੋਇਆ ਦਿਖਾਈ ਦੇ ਰਿਹਾ ਸਾਨੂੰ ਹਜੇ ਪਾਕਿਸਤਾਨ ਦੇ ਸਾਈਡ ਤੋਂ, ਜੋ ਕਿ ਸ਼ਾਮ ਤੱਕ ਫਿਲਹਾਲ ਜਿਸ ਦਾ ਦਾਇਰਾ ਕਾਫੀ ਜ਼ਿਆਦਾ ਹੈ, ਸ਼ਾਮ ਤੱਕ ਇਸ ਦਾ ਦਾਇਰਾ ਘਟਦਾ ਹੋਇਆ ਪੰਜਾਬ ਦੇ ਦੱਖਣ ਪੂਰਬੀ ਇਲਾਕੇ, ਦੱਖਣ ਪੱਛਮੀ ਇਲਾਕੇ, ਇਹ ਬੈਲਟ ਦੇ ਉੱਪਰੋਂ ਇਹ ਲੰਘਦਾ ਹੋਇਆ ਦਿਖਾਈ ਦੇਵੇਗਾ। ਕਿਹੜੇ ਕਿਹੜੇ ਜ਼ਿਲ੍ਹੇ ਪ੍ਰਭਾਵਿਤ ਹੋਣਗੇ ਤਾਂ ਆਪਾਂ ਜ਼ਿਲ੍ਹਿਆਂ ਦੀ ਗੱਲ ਕਰ ਲੈਂਦੇ ਹਾਂ। ਅਗਰ ਜ਼ਿਲ੍ਹੇ ਵਾਈਜ਼ ਗੱਲ ਕੀਤੀ ਜਾਵੇ ਤਾਂ ਇਹ ਸਿਸਟਮ ਲਗਭਗ ਇਸ ਏਰੀਏ ਨੂੰ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ, ਜਿਹਦੇ ਵਿੱਚ ਤਰਨਤਾਰਨ ਦਾ ਕੁਛ ਹਿੱਸਾ, ਫਿਰੋਜ਼ਪੁਰ, ਮੋਗਾ, ਬਰਨਾਲਾ, ਮਾਨਸਾ, ਬਠਿੰਡਾ, ਮੁਕਤਸਰ, ਫਾਜ਼ਿਲਕਾ, ਫਰੀਦਕੋਟ, ਇਹ ਕੁਛ ਕੁ ਜਿਹੜੇ ਇਲਾਕੇ ਨੇ ਇਹਨਾਂ ਵਿੱਚ ਇਸ ਦਾ ਅਸਰ ਜ਼ਿਆਦਾ ਦੇਖਣ ਨੂੰ ਮਿਲੇਗਾ। ਇਸ ਦੇ ਨਾਲ ਲੱਗਦੇ ਆ ਇੱਕ ਦੋ ਜ਼ਿਲ੍ਹੇ ਜਿਹੜੇ ਇਸ ਤਰੀਕੇ ਨਾਲ 10, 15, 20, 40, 50 ਕਿਲੋਮੀਟਰ ਤੱਕ ਦੇ ਏਰੀਏ ਨੂੰ ਵੀ ਇਹ ਥੋੜ੍ਹੀ ਬਹੁਤੀ ਮਾਰ ਪਾਉਂਦਾ ਦਿਖਾਈ ਦੇਵੇਗਾ। ਪਰ ਜਿਹੜਾ ਇਸਦਾ ਮੇਨ ਏਰੀਆ ਰਹੇਗਾ ਉਹ ਇਹ ਵਾਲਾ ਹੈ, ਜਿਹਦੇ ਵਿੱਚ ਫਾਜ਼ਿਲਕੇ ਦਾ ਕੁਛ ਹਿੱਸਾ, ਫਰੀਦਕੋਟ, ਮੁਕਤਸਰ, ਬਠਿੰਡਾ, ਮਾਨਸਾ ਅਤੇ ਫਿਰੋਜ਼ਪੁਰ, ਇਹਨਾਂ ਵਿੱਚ ਇਸ ਦੀ ਜ਼ਿਆਦਾ ਹਾਲਾਤ ਨੇ ਉਹ ਬਣਦੇ ਹੋਏ ਦਿਖਾਈ ਦੇਣਗੇ ਸ਼ਾਮ 6 ਵਜੇ ਤੋਂ ਲੈ ਕੇ ਰਾਤ 10 ਵਜੇ ਦੇ ਵਿਚਕਾਰ, ਯਾਨੀ ਕਿ ਲਗਭਗ ਸ਼ਾਮ ਦੇ ਸਮੇਂ ਤੋਂ ਰਾਤ ਦੇ ਵਿਚਕਾਰ ਇਸ ਦੀ ਹਲਚਲ ਮੀਂਹ ਦੀ ਸੰਭਾਵਨਾ ਦੀ ਬਣਦੀ ਹੋਈ ਦਿਖਾਈ ਦੇ ਰਹੀ ਹੈ। ਪਰ ਹਾਲੇ ਸਿਸਟਮ ਪੰਜਾਬ ਤੋਂ ਦੂਰ ਹੈ, 5-7 ਘੰਟੇ ਪਏ ਨੇ। ਅਜਿਹੇ ਦੇ ਵਿਚਕਾਰ ਅਗਰ ਕੋਈ ਸਿਸਟਮ ਦੇ ਵਿੱਚ ਬਦਲਾਅ ਆਉਂਦਾ ਹੈ ਤਾਂ ਉਹ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਜਾਣਕਾਰੀ ਤੁਹਾਨੂੰ ਉਦੋਂ ਹੀ ਮਿਲੇਗੀ ਜਦੋਂ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਵੇਗਾ, ਪੇਜ ਨੂੰ ਫੋਲੋ ਕੀਤਾ ਹੋਵੇਗਾ, ਤੇ ਉਹ ਵੀ ਕਰ ਦਿਓ। ਜਾਣਕਾਰੀ ਅਗਰ ਚੰਗੀ ਲੱਗੀ ਹੈ ਤਾਂ ਵੀਡੀਓ ਲਾਈਕ ਕਰਕੇ ਜਾਇਓ, ਕਮੈਂਟ ਕਰਕੇ ਜਾਇਓ। ਤੁਹਾਨੂੰ ਅਗਲੀਆਂ ਜਾਣਕਾਰੀਆਂ ਮਿਲਦੀਆਂ ਰਹਿਣ ਤਾਂ ਸਬਸਕ੍ਰਾਈਬ ਅਤੇ ਲਾਈਕ ਵਾਲਾ ਕੰਮ ਜ਼ਰੂਰ ਕਰਕੇ ਜਾਇਓ ਜੀ। ਬਾਕੀ ਰਾਤ ਦੀ ਅਪਡੇਟ ਤੁਹਾਨੂੰ 6, 6:30 ਵਜੇ ਦੇ ਕਰੀਬ ਪਹੁੰਚਦੀ ਕਰਾਂਗੇ ਤੇ ਨਾਲ ਦੀ ਨਾਲ ਦੱਸਾਂਗੇ ਕਿ ਸਿਸਟਮ ਜਿਹੜਾ ਪਹੁੰਚ ਰਿਹਾ ਹੈ ਇਸ ਦੇ ਕੀ ਹਾਲਾਤ ਬਣ ਰਹੇ ਨੇ, ਤਾਜ਼ਾ ਜਾਣਕਾਰੀ ਤੁਹਾਨੂੰ ਦਵਾਂਗੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ ਜੀ।